ਐਮ.ਜੀ. ਆਰੀਆ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅੱਪਰਾ ਵਿਖੇ ਸੰਪੇਖ ਜਿਹੇ ਸਮਾਰੋਹ ਦੌਰਾਨ ਬੱਚਿਆਂ ਨੂੰ ਸਕੂਲ ਬੂਟ ਵੰਡੇ ਗਏ। ਇਸ ਮੌਕੇ ਤੇ ਡੀਆਰਵੀ ਡੀਏਵੀ ਸ਼ਬਦਾਵਲੀ ਕਾਲਜ ਫਿਲੌਰ ਦੇ ਪ੍ਰਿੰਸੀਪਲ ਐਸ.ਕੇ. ਮਿੱਡਾ ਜੀ ਨੇ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਵਿੱਦਿਆ ਨੂੰ ਗ੍ਰਹਿਣ ਕਰਨਾ ਸਾਡੀ ਸਾਰਿਆਂ ਲਈ ਸਮੇਂ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਜੇਕਰ ਤੁਸੀਂ ਆਪਣੇ ਸਕੂਲ ਦੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਡੀਏਵੀ ਕਾਲਜ ਫਿਲੌਰ ਵਿਖੇ ਦਾਖਲਾ ਲੈਂਦੇ ਹੋ ਤਾਂ ਤੁਹਾਡੀ ਹਰ ਇੱਕ ਮੁਸ਼ਕਲ ਦਾ ਹੱਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਡੀਏਵੀ ਸੰਸਥਾਵਾਂ ਹੀ ਅਜਿਹੀਆਂ ਹਨ ਜਿਨ੍ਹਾਂ ਦਾ ਮੁੱਖ ਮਨੋਰਥ ਸਰਸਵਤੀ ਸਵਾਮੀ ਦਇਆਨੰਦ ਜੀ ਦੇ ਵਿਚਾਰਧਾਰਾ ਨੌਜਵਾਨਾਂ ਲਈ ਵਿੱਦਿਆ ਵਾਲੀ ਪਹੁੰਚ ਰੱਖਦੀਆਂ ਹਨ। ਅੱਪਰਾ ਨਿਵਾਸੀ ਡਾਕਟਰ ਕਮਲ ਵਰਮਾ ਜੀ, ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਇਸ ਸਕੂਲ ਦੀ ਨੀਂਹ ਰੱਖੀ ਸੀ, ਉਹਨਾਂ ਦੀਆਂ ਧੀਆਂ ਕੁਮਾਰੀ ਅਮਿਤਾ ਵਰਮਾ, ਸ਼੍ਰੀਮਤੀ ਰੋਮਾ ਮਾਰਥੀ ਤੇ ਸ਼੍ਰੀਮਤੀ ਰੀਟਾ ਔਰਿਨ ਸਮੇਂ-ਸਮੇਂ ਤੇ ਯੂਐਸਏ ਤੋਂ ਆ ਕੇ ਇਸ ਸਕੂਲ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੀਆਂ ਰਹਿੰਦੀਆਂ ਹਨ। ਜਿੱਥੇ ਉਹ ਆਪਣੇ ਪਿਤਾ ਜੀ ਦੀ ਯਾਦ ਨੂੰ ਤਾਜ਼ਾ ਕਰਦੀਆਂ ਹਨ, ਉੱਥੇ ਉਹ ਸਕੂਲ ਦੀ ਬਿਹਤਰੀ ਲਈ ਹਰ ਉਪਰਾਲਾ ਕਰਦੀਆਂ ਹਨ। ਜਿੱਥੇ ਵੀ ਲੋੜ ਹੋਵੇ ਆਪਣੀਆਂ ਸੇਵਾਵਾਂ ਦਿੰਦੀਆਂ ਰਹਿੰਦੀਆਂ ਹਨ। ਇਸ ਮੌਕੇ ਤੇ ਸ਼੍ਰੀਮਤੀ ਰੀਟਾ ਦੇ ਪਤੀ ਸ਼੍ਰੀਮਾਨ ਬਿੱਲ ਅਤੇ ਉਹਨਾਂ ਦੀ ਭਤੀਜੀ ਨਿਸ਼ਾ ਅਤੇ ਉਹਨਾਂ ਦਾ ਮੰਗੇਤਰ ਸ਼੍ਰੀਮਾਨ ਇਲੀਅਟ ਵੀ ਹਾਜ਼ਰ ਸਨ। ਇਸ ਮੌਕੇ ਤੇ ਇਹਨਾਂ ਦੀ ਚਚੇਰੀ ਭੈਣ ਸ਼੍ਰੀਮਤੀ ਸੋਨੀਆ ਵਰਮਾ, ਜਿਨ੍ਹਾਂ ਨੇ ਆਪਣੀ ਸਕੂਲੀ ਵਿੱਦਿਆ ਇਸੇ ਸਕੂਲ ਤੋਂ ਹਾਸਲ ਕੀਤੀ ਸੀ, ਉਹ ਉਚੇਰੀ ਵਿੱਦਿਆ ਡੀਏਵੀ ਕਾਲਜ ਫਿਲੌਰ ਤੋਂ ਪ੍ਰਾਪਤ ਕਰਕੇ ਅੱਜ ਫਿਲੌਰ ਵਿਖੇ ਹੀ ਆਪਣੇ ਪਤੀ ਸ਼੍ਰੀਮਾਨ ਰੋਹਿਤ ਵਰਮਾ ਨਾਲ ਰਲ ਕੇ ਆਪਣਾ ਕਾਰੋਬਾਰ ਵਰਮਾ ਟਰੈਵਲਸ ਚਲਾ ਰਹੇ ਹਨ। ਉਹ ਵੀ ਸਮੇਂ-ਸਮੇਂ ਤੇ ਹਰ ਸਾਲ ਇਸ ਸਕੂਲ ਵਿੱਚ ਵਿਦਿਆਰਥੀਆਂ ਨੂੰ ਬੂਟ, ਸਵੈਟਰ ਤੇ ਸਟੇਸ਼ਨਰੀ ਦਾ ਸਮਾਨ ਮੁਹੱਈਆ ਕਰਵਾਉਂਦੇ ਰਹਿੰਦੇ ਹਨ। ਅੱਜ ਵੀ ਸੋਨੀਆ ਵਰਮਾ ਜੀ ਵੱਲੋਂ ਸਾਰੇ ਸਕੂਲੀ ਵਿਦਿਆਰਥੀਆਂ ਨੂੰ ਬੂਟ ਵੰਡੇ ਗਏ। ਇਸ ਸਮੇਂ ਉਹਨਾਂ ਦੇ ਨਾਲ ਉਹਨਾਂ ਦਾ ਸਪੁੱਤਰ ਕੇਸ਼ਵ ਵਰਮਾ ਅਤੇ ਉਹਨਾਂ ਦੀ ਮਾਤਾ ਸ਼੍ਰੀਮਤੀ ਕ੍ਰਿਸ਼ਨਾ ਵਰਮਾ ਜੀ ਵੀ ਮੌਜੂਦ ਸਨ। ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਰੇਖਾ ਪ੍ਰਤੀ ਜੀ ਵੱਲੋਂ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ ਤੇ ਉਮੀਦ ਪ੍ਰਗਟਾਈ ਕਿ ਵਿੱਦਿਆ ਦਾਨ ਵਿੱਚ ਤੁਹਾਡੇ ਵਰਗੀਆਂ ਸ਼ਖਸੀਅਤਾਂ ਦਾ ਸਭ ਤੋਂ ਵੱਡਾ ਪਰਉਪਕਾਰ ਤੇ ਸਾਥ ਹਮੇਸ਼ਾ ਹੀ ਮਿਲਦਾ ਰਹੇਗਾ।
Sonia Verma from Verma Travel Service, Phillaur ਤੋਂ ਬਿਲੋਂਗ ਕਰਦੀ ਹਾਂ। ਮੇਰੇ ਨਾਲ ਰਾਖੀ ਪ੍ਰੀਤੀ ਦੀਦੀ ਖੜੇ ਆ, ਪ੍ਰਿੰਸੀਪਲ ਆਫ ਐਮਜੀ ਆਰਿਆ ਕੰਨਿਆ ਪਾਠਸ਼ਾਲਾ, ਔਰ ਮੇਰੇ ਨਾਲ ਖੜੇ ਆ ਐਸਕੇ ਮਿੱਡਾ ਸਰ, ਪ੍ਰਿੰਸੀਪਲ ਸਰ, DAV college Phillaur ਦੇ ਆ। ਔਰ ਮੈਂ ਆਮ ਵੈਰੀ ਆਨਰਡ ਕਿ ਅੱਜ ਇਹ ਮੇਰੇ ਨਾਲ ਹੈਗੇ ਆ ਔਰ ਐਮਜੀ ਆਰਿਆ ਕੰਨਿਆ ਪਾਠਸ਼ਾਲਾ ਵਿੱਚ ਆ ਕੇ ਅਸੀਂ ਬੱਚਿਆਂ ਨੂੰ ਪ੍ਰੋਤਸਾਹਿਤ ਕੀਤਾ ਹੈਗਾ। ਮੇਰੀ ਇੱਕ ਫੈਮਿਲੀ, ਐਨਆਰਆਈ ਫੈਮਿਲੀ ਆ, ਜਿਹੜੀ ਕਿ ਕਮਲ ਵਰਮਾ ਹੈਗੇ, ਮੇਰੇ ਅੰਕਲ ਸੀ, ਉਹਨਾਂ ਦੀ ਡੈਥ ਹੋ ਗਈ ਹੈ, ਲੇਕਿਨ ਉਹਨਾਂ ਦੀਆਂ 3 ਡਾਟਰਸ ਜਿਹੜੀਆਂ ਮੇਰੀਆਂ ਫਰਸਟ ਕਜ਼ਨਸ ਹੈ, ਅਮਿਤਾ, ਰੀਟਾ ਐਂਡ ਰੋਮਾ, ਤੇ ਉਹਨਾਂ ਦੇ ਹਸਬੈਂਡ ਤੇ ਇੱਕ ਉਹਨਾਂ ਦੀ ਗ੍ਰੈਂਡ ਡਾਟਰ ਵੀ ਅੱਜ ਆ ਕੇ ਆਏ, ਸਕੂਲ ਵਿੱਚ ਆਏ। ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਓਰੀਜਨ, ਜਿੱਥੇ ਉਹਨਾਂ ਦੇ ਫਾਦਰ ਨੇ ਸਕੂਲ ਦੀ ਫਾਊਂਡੇਸ਼ਨ ਰੱਖੀ ਸੀ, ਉਹ ਕਿੱਦਾਂ ਗਰੋ ਕਰ ਰਿਹਾ, ਕਿੱਦਾਂ ਉਹਨਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਤੇ ਉਹ ਆਉਣ ਵਾਲੇ ਟਾਈਮ 'ਚ ਪੂਰੀ ਹੈਲਪ ਕਰਨ ਲਈ ਤਿਆਰ ਹੈ। ਤੇ ਮੈਂ ਵੀ ਉਹਨਾਂ ਦੇ ਨਾਲ ਹੀ ਜੁੜੀ ਹੋਈ ਹਾਂ ਹਮੇਸ਼ਾ ਇਸ ਸਕੂਲ ਨੂੰ ਉੱਚਾ ਚੁੱਕਣ ਲਈ, ਕਿਉਂਕਿ ਮੈਂ ਖੁਦ ਇਸ ਸਕੂਲ ਦੀ ਸਟੂਡੈਂਟ ਹਾਂ।
ਔਰ ਮੈਂ ਚਾਹੁੰਦੀ ਹਾਂ ਕਿ ਮੇਰਾ ਸਕੂਲ ਹਮੇਸ਼ਾ ਤਰੱਕੀ ਕਰੇ, ਇਸੇ ਤਰ੍ਹਾਂ ਇਹਦਾ ਨਾਮ ਹਮੇਸ਼ਾ ਬਣਿਆ ਰਵੇ ਔਰ ਜਿਹੜੇ ਵੀ ਸਟੂਡੈਂਟ ਇੱਥੋਂ ਪੜ੍ਹ ਕੇ ਜਾਣ, ਉਹ ਇਸ ਸਕੂਲ ਨੂੰ ਪਲੀਜ਼ ਅਪਗ੍ਰੇਡ ਕਰਨ ਲਈ, ਇਹਨੂੰ ਉੱਚਾ ਚੱਕਣ ਲਈ ਹੈਲਪ ਕਰਨ। ਮੈਂ ਆਪਣੇ ਫਰੈਂਡਸ ਨੂੰ, ਆਪਣੀ ਫੈਮਿਲੀ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਆਪਣੇ ਅੱਪਰੇ ਦਾ ਨਾਮ ਉੱਚਾ ਕਰੀਏ ਔਰ ਆਪਣੇ ਪਿੰਡ ਦਾ ਨਾਮ ਉੱਚਾ ਕਰੀਏ ਪੂਰੇ ਦੁਨੀਆ ਦੇ ਵਿੱਚ। Thank you so much.
Namaste, everyone. My name is Roma Verma. I'm the oldest daughter of Professor Kamal Dev Verma, who was one of the founders of this school. My other three sisters, Rita Verma, Amita Verma, and Sonia Verma, where all of us have taken an interest in making sure that the school is being maintained and providing any facilities that the school needs so that the girls and the boys that are going to school here can have a good education so that they can make their future in life a path for them to remember.
Hello.
So that's the reason for us coming here. Today we distributed shoes. Last time my sister Sonia delivered sweaters, and she keeps coming because she lives nearby here. And she will keep us. ਹਾਂਜੀ, and also this will also cover the school fees as well as the shoes today. But we will continue to support the school in the name of my father, who passed away in March. And his first wish was that please help the school, provide any needs that it has, and make sure it's a family project. ਔਰ ਮਨਜੀਤ ਵਰਮਾ, <laughs> sorry, Manjeet Verma ਮੇਰੀ ਚਾਚੀ ਹੈ ਔਰ ਉਹਦਾ ਬਹੁਤ ਇੰਟਰਸਟ ਹੈ ये गर्ल्स स्कूल का। ये सोनिया का मदर है and she's also constantly coming here to provide whatever the school needs. It's now going to become, I hope, a family project.
ਐਮ ਜੀ ਆਰੀਆ ਕੰਨਿਆ ਪਾਠਸ਼ਾਲਾ ਪ੍ਰਿੰਸੀਪਲ ਪ੍ਰੀਤੀ ਬੋਲ ਰਹੀ ਹਾਂ। ਅੱਜ ਸਾਡੇ ਸਕੂਲ ਵਿੱਚ ਬਹੁਤ ਦੇਰ ਬਾਅਦ ਸਾਡੇ ਮੈਡਮ ਆਏ ਆ, ਵਰਮਾ ਫੈਮਿਲੀ ਆਈ ਆ ਤੇ ਉਹਨਾਂ ਨੇ ਬੱਚਿਆਂ ਨੂੰ ਸ਼ੂਜ਼ ਵਗੈਰਾ ਵੰਡੇ ਆ ਤੇ ਜਿਹੜੇ ਗਰੀਬ ਬੱਚੇ ਆ, ਉਹਨਾਂ ਦੀ ਫੀਸ ਵਗੈਰਾ ਲਈ ਵੀ ਕਾਫੀ ਉਹਨਾਂ ਨੇ ਸਹਿਯੋਗ ਦਿੱਤਾ ਆ। ਤੇ ਇਸ ਤਰ੍ਹਾਂ ਲੱਗਦਾ ਕਿ ਅੱਜ ਸਾਡੇ ਸਕੂਲ ਵਿੱਚ ਇੱਕ ਰੌਣਕ ਸਾਨੂੰ ਇਦਾਂ ਨਜ਼ਰ ਆ ਰਹੀ ਹੈ ਇਹਨਾਂ ਦੇ ਆਉਣ ਦੇ ਨਾਲ। ਤੇ ਮੇਰੇ ਨਾਲ ਜੀ ਖੜੇ ਆ ਆਪਣੇ ਸੋਨੀਆ ਵਰਮਾ ਜੀ ਤੇ ਇਹਨਾਂ ਦੇ ਮਦਰ ਮਨਜੀਤ ਵਰਮਾ ਜੀ ਵੀ ਸਾਡੇ ਕੋਲ ਅੱਜ ਆਏ ਹੋਏ ਆ। ਇਹ ਹਰ ਸਾਲ ਸਾਡੇ ਕੋਲ ਆਉਂਦੇ ਆ, ਬੱਚਿਆਂ ਨੂੰ ਸਵੈਟਰ ਵਗੈਰਾ ਦਿੰਦੇ ਆ ਤੇ ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਤੇ ਮੇਰੇ ਨਾਲ ਖੜੇ ਆ ਅੱਜ DAV college principal mister Midda sir, SK Midda sir. ਇਹਨਾਂ ਦੀ ਨੇਚਰ ਵੀ ਬਹੁਤ ਅੱਛੀ ਹੈ।
ਬਾਕੀ ਬੱਚਿਆਂ ਨੂੰ ਕਾਫੀ ਇਹਨਾਂ ਨੇ ਪ੍ਰੋਤਸਾਹਿਤ ਕੀਤਾ ਆ ਤੇ ਬਸ ਮੈਨੂੰ ਇਹੀ ਉਮੀਦ ਹੈ ਇਹਨਾਂ ਤੋਂ, ਇਹ ਹਰ ਸਾਲ ਆਉਣ, ਸਾਡੇ ਬੱਚਿਆਂ ਨੂੰ ਇਦਾਂ ਹੀ ਸ਼ੂਜ਼ ਵਗੈਰਾ ਗਰੀਬ ਬੱਚਿਆਂ ਨੂੰ ਦੇਣ, ਕਿਉਂਕਿ ਇਹ ਏਡਡ ਸਕੂਲ ਹੈ, ਇਹਦੇ ਵਿੱਚ ਜ਼ਿਆਦਾ ਗੌਰਮੈਂਟ ਦਾ ਸਹਿਯੋਗ ਨਹੀਂ ਹੈ ਇਸ ਸਕੂਲ ਵਿੱਚ।
ਬੱਚਿਆਂ ਨੂੰ ਪ੍ਰੋਤਸਾਹਿਤ
ਤੇ ਇਹਨਾਂ ਵਰਗੇ ਜੇ NRI ਸਾਡੇ ਕੋਲ ਆਉਂਦੇ ਰਹਿਣ, ਵਰਮਾ ਫੈਮਿਲੀ ਵਰਗੇ, ਤੇ ਸਾਡਾ ਸਕੂਲ ਬਹੁਤ ਉੱਚਾ ਹੋ ਸਕਦਾ। ਤੇ ਜਿਹੜੇ ਸਾਡੇ ਸਕੂਲ ਦੇ ਵਿੱਚ ਬੱਚੇ ਪੜ੍ਹਨਾ ਚਾਹੁੰਦੇ ਆ, ਲੇਕਿਨ ਸਾਡੇ ਜਿਸ ਤਰ੍ਹਾਂ ਪੁਰਾਣੀ ਬਿਲਡਿੰਗ ਕਰਕੇ ਜਾਂ ਥੋੜ੍ਹਾ ਬਹੁਤਾ, ਮਤਲਬ ਜੋ ਵੀ ਕਮੀਆਂ ਪੇਸ਼ੀਆਂ ਹੈ, ਹੁਣ ਮੈਂ ਆਸ ਇਹਨਾਂ ਤੋਂ ਹੀ ਲਗਾਈ ਹੋਈ ਆ, ਇਹ ਸਾਨੂੰ ਉੱਪਰ ਚੱਕਣਗੇ। Thank you ਜੀ।
ਹਾਂਜੀ ਸਰ।
ਅੱਜ ਮੈਨੂੰ ਐਮ.ਜੀ. ਆਰੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਅੱਪਰਾ ਵਿੱਚ ਪਹੁੰਚਣ ਦਾ ਮੌਕਾ ਮਿਲਿਆ। ਇਹ ਸਕੂਲ 1998 ਦਾ ਬਣਿਆ ਹੋਇਆ ਹੈ। ਤੋ ਮੇਰੀ ਸਟੂਡੈਂਟ ਸੋਨੀਆ ਵਰਮਾ, ਜੋ ਇਸ ਸਕੂਲ ਦੀ ਸਟੂਡੈਂਟ ਹੈ, ਹਰ ਸਾਲ ਉਹ ਬੱਚਿਆਂ ਨੂੰ ਬੱਚਿਆਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਉਹਨਾਂ ਦੀ ਮਦਦ ਲਈ ਕਦੀ ਸਵੈਟਰ, ਕਦੀ ਸ਼ਰਟਸ, ਡਰੈਸ, ਤੋ ਅੱਜ ਵੀ ਉਸੇ ਹੀ ਲੜੀ ਤਹਿਤ ਇਹ ਸਕੂਲ ਸ਼ੂਜ਼ ਬੱਚਿਆਂ ਦੇ ਜਿਹੜੇ ਹੈ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਲਈ ਆਈ। ਉਹਨਾਂ ਦੇ ਨਾਲ ਉਹਨਾਂ ਦੇ ਚਚੇਰੀਆਂ ਭੈਣਾਂ ਜੋ ਕਿ US ਤੋਂ ਆਏ ਹਨ, ਮਿਸਟਰ ਰਿਚਰਡ ਰਾਹੁਲ ਵਰਮਾ ਦੀਆਂ ਸਿਸਟਰਸ ਹੈ, ਉਹਨਾਂ ਦੇ ਪਿਤਾ ਜੀ ਇਸ ਸਕੂਲ ਦੇ ਵਿੱਚ ਪੜ੍ਹਿਆ ਕਰਦੇ ਸੀਗੇ। ਤੋ ਅੱਜ ਉਹ USA ਦੇ ਵਿੱਚ ਮਿਸਟਰ ਰਿਚਰਡ ਰਾਹੁਲ ਵਰਮਾ ਜੀ ਐਮਬੈਸਡਰ ਹੈ। ਤੋ ਉਹਨਾਂ ਦੀ ਸਿਸਟਰਜ਼ ਵੀ ਇਸ ਸਕੂਲ ਵਿੱਚ ਪਹੁੰਚ ਕੇ ਟਾਈਮ ਟੂ ਟਾਈਮ ਜਿਹੜੀ ਬੱਚਿਆਂ ਦੀ ਹੈਲਪ ਕਰਦੇ ਰਹਿੰਦੇ ਆ, ਜਿਨ੍ਹਾਂ ਵਿੱਚ ਅਮਿਤਾ ਔਰ ਉਹਨਾਂ ਦੀਆਂ ਦੋਨੋਂ ਸਿਸਟਰ ਰੋਮਾ ਔਰ ਰੀਤਾ, ਉਹ ਇੱਥੇ ਪਹੁੰਚੇ ਹੋਏ ਹਨ। ਤੋ ਇਸ ਮੌਕੇ ਮੈਂ ਇਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇੱਕ being a principal DAV College Phillaur ਦੇ ਇਹਨਾਂ ਬੱਚਿਆਂ ਨੂੰ ਓਪਰਚੁਨਿਟੀ ਪ੍ਰਦਾਨ ਕਰਨ ਦੇ ਲਈ ਮੈਂ ਵੀ ਉਹਨਾਂ ਨਾਲ ਵਾਅਦਾ ਕਰਕੇ ਚੱਲਾਂ ਕਿ ਜਿਹੜੇ ਬੱਚੇ ਸਾਡੇ ਕੋਲ ਉਹ ਐਡਮਿਸ਼ਨ ਲਈ ਆਉਣਗੇ, ਉਹਨਾਂ ਦੀਆਂ ਜ਼ਰੂਰਤਾਂ ਦਾ ਖਿਆਲ ਰੱਖਦੇ ਹੋਏ ਉਹਨਾਂ ਨੂੰ ਪੜ੍ਹਨ ਦੇ ਲਈ ਮੋਟੀਵੇਟ ਕੀਤਾ ਜਾਊਗਾ ਔਰ ਜਿਹੜੇ ਬੱਚਿਆਂ ਦੇ ਕੋਲ ਫਾਈਨੈਂਸ਼ੀਅਲੀ ਪ੍ਰੋਬਲਮ ਵੀ ਹੋਵੇਗੀ, ਉਹਨਾਂ ਨੂੰ ਵੱਧ ਤੋਂ ਵੱਧ ਫੀਸ ਜਿਹੜੀ ਹੈ ਉਹਦੇ ਵਿੱਚ ਕੰਸੈਸ਼ਨ ਦੇ ਕੇ ਬੱਚੇ ਨੂੰ ਪੜ੍ਹਨ ਦਾ ਜੋ ਸਾਡਾ DAV ਦਾ ਮੁੱਖ ਮਕਸਦ ਹੈ, ਉਸ ਨੂੰ ਪੂਰਾ ਕੀਤਾ ਜਾਊਗਾ। ਤਾਂ ਮੈਂ ਇੱਕ ਵਾਰੀ ਫੇਰ ਇਸ ਸਕੂਲ ਦੇ ਸਭ ਪ੍ਰਬੰਧਕ ਔਰ ਈਵਨ ਇੱਥੇ ਦੇ ਪ੍ਰਿੰਸੀਪਲ ਮੈਮ ਵੀ ਜਿਹੜੇ ਆ, ਉਹ ਵੀ ਮੇਰੇ ਸਟੂਡੈਂਟ ਹੈ, ਸੋਨੀਆ ਵਰਮਾ ਦੀ ਤਰ੍ਹਾਂ। ਤਾਂ ਉਹ ਵੀ ਟਾਈਮ ਟੂ ਟਾਈਮ ਇਸ ਸਕੂਲ ਦੀ ਦਿੱਖ ਬਦਲਣ ਦੇ ਵਿੱਚ ਆਪਣੇ ਯਤਨ ਕਰਦੇ ਰਹਿੰਦੇ ਆ। ਤਾਂ ਮੈਂ ਪਰਮਾਤਮਾ ਅੱਗੇ ਵੀ ਇਹ ਦੁਆ ਕਰਦਾ ਹਾਂ ਕਿ ਇਸ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਆਪਣੀਆਂ ਜਿਹੜੀਆਂ ਜ਼ਰੂਰਤਾਂ ਪੂਰੀਆਂ ਕਰਦੇ ਹੋਏ ਸਮੇਂ-ਸਮੇਂ ਤੇ ਵੱਧ ਤੋਂ ਵੱਧ ਐਜੂਕੇਸ਼ਨ ਜਿਹੜੀ ਪ੍ਰਾਪਤ ਕਰ ਸਕਣ। Thank you.